Newzealand ਦਾ ਡੇਅਰੀ ਫਾਰਮ ਦਿਖਾ ਰਹੇ ਕਿ ਇੱਥੇ ਡੇਅਰੀ ਫਾਰਮਿੰਗ ਕਿਸ ਤਰੀਕੇ ਦੇ ਨਾਲ ਹੁੰਦੀ ਹੈ। ਇਹ ਤਾਰ ਜਿਹੜੀ ਹੈ ਸਾਈਡ ਤੇ ਲੱਗੀ ਹੋਈ ਹੈ, ਇਹਨੂੰ ਜੇ ਮੈਂ ਟੱਚ ਕਰੂੰਗਾ ਤਾਂ ਇਹਨੇ ਮੈਨੂੰ ਝਟਕਾ ਮਾਰਨਾ ਬੈਕ। ਔਰ ਇਸੇ ਤਰੀਕੇ ਨਾਲ ਇਹ ਪੂਰੀ ਅੱਗੇ ਤਾਰ ਲੱਗੀ ਹੋਈ ਹੈ, ਤਾਂ ਇਹਨਾਂ ਨੇ ਇੱਧਰ ਵੀ ਨਹੀਂ ਜਾਣਾ ਨਾ ਉੱਧਰ ਜਾਣਾ ਔਰ ਸਿੱਧੇ ਜਾਣਾ ਇਹਨਾਂ ਨੇ। ਡੇਅਰੀ ਫਾਰਮ ਵੱਡਾ ਬਹੁਤ ਆ ਔਰ ਇਹਦੇ ਲਈ ਮੋਬਾਈਲ ਫੋਨ ਨਹੀਂ ਇਸਤੇਮਾਲ ਕੀਤਾ ਜਾਂਦਾ, ਇੱਥੇ ਵਾਇਰਲੈਸ ਸੈੱਟ ਯੂਜ਼ ਕੀਤਾ ਜਾਂਦਾ। 25 ਤੋਂ 28 ਕਿਲੋਮੀਟਰ ਦੀ ਰੇਂਜ ਦੇ ਵਿੱਚ
ਸੀਗਾ, ਅੱਜ ਸਵੇਰੇ ਚਿੱਲਰ ਬੰਦ ਕਰ ਲਿਓ।
ਇਹ ਫੋਰ ਵੀਲਰ ਇਸ ਤਰ੍ਹਾਂ ਦੇ ਸਾਧਨਾਂ ਦਾ ਇਸਤੇਮਾਲ ਕੀਤਾ ਜਾਂਦਾ, ਕਿਉਂਕਿ ਇਹ ਫਾਰਮ ਜਿਹੜਾ ਬਹੁਤ ਲੰਬਾ ਚੌੜਾ। ਇਹ ਜੰਗਲਾਂ ਦੇ ਵਿੱਚ ਡੇਰੇ ਲਾਏ ਆ ਪੰਜਾਬੀਆਂ ਨੇ ਆ ਕੇ, ਪੰਜਾਬੀਆਂ ਦਾ ਫਾਰਮ ਆ ਇਹ। ਇਹਦਾ ਨੰਬਰ ਲੱਗਣਾ ਔਰ ਇਹ ਵੀ ਆ ਕੇ ਫਿੱਟ ਹੋ ਜਾਣੀ ਹੈ ਇਸ ਮਸ਼ੀਨ ਦੇ ਅੰਦਰ ਔਰ ਮਸ਼ੀਨ ਥੱਲੇ ਪੂਰੀ ਘੁੰਮ ਰਹੀ ਹੈ ਔਰ ਫਿਰ ਇਸ ਤੋਂ ਬਾਅਦ ਫਿਰ ਥੱਲੇ ਮਸ਼ੀਨਸ ਲੱਗ ਜਾਂਦੀਆਂ ਥੱਲੇ ਔਰ ਇਹਨਾਂ ਦੇ ਨਾਲ ਇਹਨਾਂ ਦਾ ਦੁੱਧ ਨਿਕਲਣਾ ਜਿਹੜਾ ਉਹ ਪ੍ਰੈਸ਼ਰ ਦੇ ਨਾਲ ਸ਼ੁਰੂ ਹੋ ਜਾਂਦਾ। ਜਿਵੇਂ ਮਸ਼ੀਨ ਇਹਦੇ ਸਾਹਮਣੇ ਆਉਣੀ ਹੈ, ਇਹਨੇ ਦਵਾ ਦਵ ਬਿਨਾਂ ਮੌਕਾ ਗਵਾਏ, ਇੱਕ ਸਕਿੰਟ ਦੀ ਵੀ ਦੇਰੀ ਕੀਤੇ ਬਿਨਾਂ ਇਸਨੇ ਵਿੱਚ ਫਿੱਟ ਹੋ ਜਾਣਾ ਔਰ ਇਸੇ ਤਰੀਕੇ ਨਾਲ ਸਾਰੀਆਂ ਗਾਵਾਂ ਵਾਰੀ ਦਾ ਇੰਤਜ਼ਾਰ ਕਰ ਰਹੀਆਂ ਔਰ ਹੁਣ ਇਹ ਮਸ਼ੀਨਸ ਜਿਹੜੀਆਂ ਇਹਨਾਂ ਦੇ ਫਿੱਟ ਕੀਤੀਆਂ ਜਾ ਰਹੀਆਂ। ਆਹ ਇੱਕ ਦੇਖਣ ਵਾਲੀ ਟੈਕਨੀਕ ਹੈ, ਜਿਵੇਂ ਇਹਨਾਂ ਦਾ ਦੁੱਧ ਨਿਕਲ ਗਿਆ ਤਾਂ ਮਸ਼ੀਨਸ ਨੇ ਆਪੇ ਹਟ ਜਾਣਾ। ਆਹ ਨਿੱਪਲਸ ਲੱਗੀਆਂ, ਇਹਨਾਂ ਦੇ ਨਾਲੋਂ ਆਪੇ ਜੋ ਵੱਛੇ ਵੱਛੀਆਂ ਨੇ ਉਹ ਦੁੱਧ ਚੁੰਘਦੇ ਰਹਿੰਦੇ ਆ। ਵੱਡੇ ਪੱਧਰ ਤੇ ਡੇਅਰੀ ਫਾਰਮਿੰਗ ਦਾ ਕੰਮ Newzealand ਦੇ ਵਿੱਚ ਹੁੰਦਾ ਹੈ। ਇੰਡੀਆ ਤੋਂ ਵੀ ਬਹੁਤ ਸਾਰੇ ਫਾਰਮਰਸ ਆ ਕੇ ਇੱਥੇ ਕੰਮ ਕਰਦੇ ਆ। ਉਹਨਾਂ ਨੇ ਆਪਦੇ ਫਾਰਮ ਵੀ ਲਏ ਹੋਏ ਆ, ਉਹਨਾਂ ਦੀਆਂ ਆਪਦੀਆਂ ਡੇਅਰੀਜ਼ ਵੀ ਹੈਗੀਆਂ, ਕਈ ਕੰਪਨੀਆਂ ਦੇ ਨਾਲ ਵੀ ਕੰਮ ਕਰਦੇ ਆ। ਪਰ ਕੰਮ ਹੁੰਦਾ ਕਿਸ ਤਰੀਕੇ ਦੇ ਨਾਲ ਆ, ਕਿਵੇਂ ਡਾਲਰ ਬਣਦੇ ਆ, ਕਿੰਨੀ ਮਿਹਨਤ ਕੀਤੀ ਜਾਂਦੀ ਹੈ ਔਰ ਇਹ ਪੂਰਾ ਪ੍ਰੋਸੈਸ ਕਿਸ ਤਰੀਕੇ ਦਾ, ਇਹ ਦਿਖਾਉਣਾ ਤੁਹਾਨੂੰ ਮੈਂ ਅੱਜ, ਕਿਉਂਕਿ ਤੜਕੇ ਦਾ ਵੇਲਾ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਤੜਕੇ ਤੋਂ ਇਹ ਕੰਮ ਸ਼ੁਰੂ ਹੋ ਜਾਂਦਾ। ਹੁਣ ਇਸ ਪਾਸੇ ਇਹ ਪੂਰਾ ਪਲਾਂਟ ਲੱਗਿਆ ਹੋਇਆ, ਅੱਗੇ ਜਿੱਥੇ ਦੁੱਧ ਕੱਢਿਆ ਜਾ ਰਿਹਾ ਗਾਈਆਂ ਦਾ, ਉਹ ਪੂਰਾ ਲਾਈਨ ਬਾय ਲਾਈਨ ਆਟੋਮੈਟਿਕਲੀ ਆਪਣੇ ਹਿਸਾਬ ਦੇ ਨਾਲ ਜਾਈ ਜਾਂਦੀਆਂ, ਕਿਉਂਕਿ ਪੂਰਾ ਸਿਸਟਮੈਟਿਕ ਤਰੀਕੇ ਦੇ ਨਾਲ ਇਹ ਕੰਮ ਹੁੰਦਾ ਹੈ। ਪੂਰਾ ਮਸ਼ੀਨਾਂ ਦਾ ਜਿਹੜਾ ਅਸਲ ਵਰਤੋਂ ਜਿਹੜੀ ਹੈ ਇਸ ਥਾਂ ਤੇ ਕੀਤੀ ਜਾਂਦੀ ਹੈ, ਕਿਉਂਕਿ ਪੂਰਾ ਗਾਈਆਂ ਨੂੰ ਬਕਾਇਦਾ ਤੌਰ ਤੇ ਟ੍ਰੇਨਡ ਵੀ ਕੀਤਾ ਜਾਂਦਾ ਹੈ। ਇਸ ਪਾਸੇ ਦੇਖੋਗੇ ਤੁਸੀਂ, ਜਿਹੜੀਆਂ ਗਾਈਆਂ ਦੀ ਵਾਰੀ ਆ ਦੁੱਧ ਕੱਢਣ ਦੀ, ਜਿਨ੍ਹਾਂ ਦਾ ਯਾਨੀ ਕਿ ਜਿਹੜੀਆਂ ਸੂਈਆਂ ਹੋਈਆਂ ਨੇ, ਔਰ ਉਹ ਆਪੋ ਆਪਣੇ ਹਿਸਾਬ ਦੇ ਨਾਲ ਪਿੱਛੋਂ ਖੋਲ ਦਿੱਤਾ ਜਾਂਦਾ ਜਦੋਂ ਗੇਟ, ਔਰ ਉਹ ਫਿਰ ਵਾਰੀ ਸਿਰ ਇੱਧਰ ਆਉਂਦੀਆਂ। ਉਹ ਪਿੱਛੋਂ ਦੂਰ ਤੱਕ ਦੇਖੋਗੇ ਤੁਸੀਂ, ਇਹ ਸਾਰੀਆਂ ਗਾਈਆਂ ਆ ਰਹੀਆਂ ਨੇ, ਪਿੱਛੋਂ ਦੂਰ ਤੱਕ ਲੰਬੀ ਲਾਈਨ ਲੱਗੀ ਹੋਈ ਹੈ ਔਰ ਉਹਨਾਂ ਨੂੰ ਇਸ਼ਾਰਾ ਕੀਤਾ ਜਾਂਦਾ ਪਿੱਛੋਂ, ਔਰ ਪਿੱਛੋਂ ਇਹ ਸਾਰੀਆਂ ਗਾਈਆਂ ਇਸ ਹਿਸਾਬ ਨਾਲ ਆ ਜਾਂਦੀਆਂ। ਇਹਨਾਂ ਨੇ ਅੱਗੇ ਰਸਤਾ ਇੱਧਰ ਵੀ ਹੈਗਾ, ਪਰ ਇਹਨਾਂ ਨੇ ਇਹ ਰਸਤਾ ਕ੍ਰਾਸ ਨਹੀਂ ਕਰਨਾ। ਇਹ ਰਾਹ ਅੱਗੇ ਵੀ ਜਾਂਦਾ, ਇਹਨਾਂ ਨੇ ਪੂਰਾ ਰਾਹ ਕ੍ਰਾਸ ਨਹੀਂ ਕਰਨਾ, ਬਲਕਿ ਇਸ ਪਾਸੇ ਦੇਖੋ ਤੁਸੀਂ, ਉਧਰੋਂ ਪੂਰੀ ਲੰਬੀ ਲਾਈਨ ਆ ਰਹੀ ਹੈ ਔਰ ਇਸ ਪਾਸੇ ਨੂੰ ਇਹ ਗਾਈਆਂ ਜਾ ਰਹੀਆਂ ਨੇ, ਇਸ ਪਾਸੇ ਨੂੰ ਪੂਰੀ ਲਾਈਨ ਜਾ ਰਹੀ ਹੈ।
ਅਗਲੇ ਪਾਸੇ ਨਹੀਂ ਇਹਨਾਂ ਨੂੰ ਪਤਾ ਕਿਉਂਕਿ ਕਿ ਇਹਨਾਂ ਨੇ ਕਿਹੜੇ ਪਾਸੇ ਜਾਣਾ, ਕਿੱਧਰਲੇ ਬੰਨੇ ਇਹਨਾਂ ਦਾ ਦੁੱਧ ਕੱਢਣਾ, ਕਿੱਧਰਲੇ ਬੰਨੇ ਇਹਨਾਂ ਨੂੰ ਚੋਇਆ ਜਾਣਾ। ਤਾਂ ਇਸ ਤਰੀਕੇ ਦੇ ਨਾਲ ਫਿਰ ਉਸ ਤੋਂ ਬਾਅਦ ਇਹ ਪੂਰਾ ਗੋਲ ਚੱਕਰ ਆ, ਉਧਰ ਇੱਕ ਮੇਨ ਗੇਟ ਆ ਔਰ ਆ ਤਾਰ ਵੀ ਕਰੰਟ ਵਾਲੀ ਤਾਰ ਆ। ਇਹ ਤਾਰ ਜਿਹੜੀ ਆ ਸਾਈਡ ਤੇ ਲੱਗੀ ਹੋਈ ਆ, ਇਹਨੂੰ ਜੇ ਮੈਂ ਟੱਚ ਕਰੂੰਗਾ ਤੇ ਇਹਨੇ ਮੈਨੂੰ ਝਟਕਾ ਮਾਰਨਾ ਬੈਕ। ਔਰ ਇਸੇ ਤਰੀਕੇ ਨਾਲ ਇਹ ਪੂਰੀ ਅੱਗੇ ਤਾਰ ਲੱਗੀ ਹੋਈ ਆ, ਤਾਂ ਇਹਨਾਂ ਨੇ ਇੱਧਰ ਵੀ ਨਹੀਂ ਜਾਣਾ ਨਾ ਉੱਧਰ ਜਾਣਾ ਔਰ ਸਿੱਧੇ ਜਾਣਾ ਇਹਨਾਂ ਨੇ। ਪਰਲੇ ਬੰਨੇ ਦੀ ਗੇਟ ਆ, ਮੈਂ ਚਾਹੂੰਗਾ ਅਸੀਂ ਇੱਧਰ ਦੀ ਜਾ ਕੇ ਤੁਹਾਨੂੰ ਗੇਟ ਦਿਖਾ ਦਿੰਦੇ, ਕਿਉਂਕਿ ਇਹ ਤਾਰ ਕਰੰਟ ਵਾਲੀ ਆ। ਹਾਲਾਂਕਿ ਹਲਕਾ ਝਟਕਾ ਵੱਜਦਾ ਇਹਦੇ ਨਾਲ, ਬੈਕ ਕਰਦਾ ਇਹ ਤੁਹਾਨੂੰ। ਯੂਨਿਟਸ ਲੱਗੀਆਂ ਹੋਈਆਂ ਵੱਖ-ਵੱਖ, ਉਹ ਕੰਟੇਨਰਸ ਜਿਹੜੇ ਆ ਜਿਵੇਂ ਰੇਲ ਦੇ ਕੰਟੇਨਰ ਹੁੰਦੇ ਆ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਉਹਨਾਂ ਦੇ ਵਿੱਚ ਇੱਕ ਪੂਰੀ ਡਿਵਾਈਸ ਹੁੰਦੀ ਆ ਔਰ ਉਹਦੇ ਨਾਲ ਝਟਕਾ ਵੱਜਦਾ। ਤਾਂ ਇਹ ਮਸ਼ੀਨ ਆ, ਇਸ ਮਸ਼ੀਨ ਦੇ ਨਾਲ ਨੰਬਰ ਵਾਈਜ਼ ਗਾਵਾਂ ਨੇ ਆਉਣਾ ਪਿਛਲੇ ਬੰਨਿਓ ਔਰ ਜਿਵੇਂ ਇੱਧਰਲੀਆਂ ਅੱਧੀਆਂ ਇੱਧਰਲੇ ਬੰਨੇ ਹੋ ਗਈਆਂ, ਪਰਲੇ ਬੰਨੇ ਪਰਲੇ ਗੇਟ ਤੋਂ ਐਂਟਰੀ ਹੁੰਦੀ ਆ ਉਧਰਲੇ ਬੰਨੇ ਔਰ ਵਿਚਾਲੇ ਇੱਕ ਚੱਕਰ ਲੱਗਿਆ ਹੋਇਆ। ਮੈਨੂੰ ਲੱਗਦਾ ਤਕਰੀਬਨ 50 ਕੁ ਗਾਵਾਂ ਦਾ ਜਿਹੜਾ ਝੁੰਡ ਹੋਊਗਾ, ਇਸ ਪਾਸੇ ਅੱਡ ਹੋ ਜਾਂਦਾ। ਹਰੇਕ ਗਾਂ ਦੇ ਨੰਬਰਿੰਗ ਆ, ਬਕਾਇਦਾ ਤੌਰ ਤੇ ਸੀਰੀਅਲ ਨੰਬਰ ਆ ਇਹਨਾਂ ਦਾ। ਔਰ ਉਸ ਤੋਂ ਬਾਅਦ ਫਿਰ ਇਧਰਲੇ ਬੰਨੇ ਜਦੋਂ ਜਾਂਦੇ ਅਸੀਂ ਇਸ ਪਾਸੇ ਜਦੋਂ, ਯਾਨੀ ਕਿ ਗਾਈਆਂ ਨੇ ਇਸ ਪਾਸੇ ਆ ਜਾਣਾ। ਔਰ ਨਵੇਂ ਬੰਦੇ ਦੇਖ ਕੇ ਸ਼ਾਇਦ ਸਾਨੂੰ ਡਰ ਰਹੀਆਂ ਇਹ। ਇਸ ਪਾਸੇ ਦੇਖੋ ਤੁਸੀਂ, ਇਹ ਸਾਰੀਆਂ ਗਾਈਆਂ ਹੁਣ ਆਪੋ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ ਨੇ ਔਰ ਜਿਵੇਂ ਜਿਵੇਂ ਨੰਬਰ ਲੱਗਦਾ ਜਾਂਦਾ, ਪਿੱਛੋਂ ਗਾਈਆਂ ਆ ਕੇ ਵੇਟ ਕਰ ਰਹੀਆਂ ਹੁੰਦੀਆਂ। ਹੁਣ ਇਹ ਗਾਈਆਂ ਪਿੱਛੇ ਵੇਟ ਕਰ ਰਹੀਆਂ ਨੇ, ਇਹਨਾਂ ਦਾ ਜਿਵੇਂ ਨੰਬਰ ਆਉਣਾ, ਇਹਨਾਂ ਨੇ ਵਾਰੀ ਸਿਰ ਆਪਣੀ ਵਾਰੀ ਸਿਰ ਆ ਜਾਣਾ ਅੱਗੇ। ਔਰ ਜਿਵੇਂ ਆ ਪਿੱਛੇ ਗਾਈ ਖੜੀ ਹੈ, ਇਹਦਾ ਨੰਬਰ ਲੱਗਣਾ ਔਰ ਇਹ ਵੀ ਆ ਕੇ ਫਿੱਟ ਹੋ ਜਾਣੀ ਹੈ ਇਸ ਮਸ਼ੀਨ ਦੇ ਅੰਦਰ ਔਰ ਮਸ਼ੀਨ ਥੱਲੇ ਪੂਰੀ ਘੁੰਮ ਰਹੀ ਹੈ। ਔਰ ਫਿਰ ਇਸ ਤੋਂ ਬਾਅਦ ਫਿਰ ਥੱਲੇ ਮਸ਼ੀਨਸ ਲੱਗ ਜਾਂਦੀਆਂ ਥੱਲੇ ਔਰ ਇਹਨਾਂ ਦੇ ਨਾਲ ਇਹਨਾਂ ਦਾ ਦੁੱਧ ਨਿਕਲਣਾ ਜਿਹੜਾ ਉਹ ਪ੍ਰੈਸ਼ਰ ਦੇ ਨਾਲ ਸ਼ੁਰੂ ਹੋ ਜਾਂਦਾ। ਸਾਰੇ ਪਾਸੇ ਇਸ ਪਾਸੇ ਵੀ ਜਿਹੜਾ ਮਸ਼ੀਨ ਲਾਈ ਜਾ ਰਹੀ ਹੈ ਔਰ ਮਸ਼ੀਨ ਇਹੋ ਜਿਹੀ ਟੈਕਨੀਕ ਵੈਸੇ ਇੰਡੀਆ ਦੇ ਵਿੱਚ ਵੀ ਹੈਗੀ ਹੈ, ਪਰ ਅਸੀਂ ਇੱਕ Newzealand ਦਾ ਡੇਅਰੀ ਫਾਰਮ ਦਿਖਾ ਰਹੇ ਕਿ ਇੱਥੇ ਡੇਅਰੀ ਫਾਰਮਿੰਗ ਕਿਸ ਤਰੀਕੇ ਦੇ ਨਾਲ ਹੁੰਦੀ ਹੈ। ਜਿਵੇਂ ਪਿੱਛੋਂ ਵੀ ਗਾਵਾਂ ਆ ਗਈਆਂ ਨੇ, ਇੱਕ ਆਹ ਤਸਵੀਰ ਵੀ ਦਿਖਾ ਦਿਓ, ਉਧਰ ਵੀ ਗਾਂ ਲੱਗ ਗਈ ਆ ਕੇ, ਇਹ ਗਾਂ ਵੀ ਆ ਗਈ ਆ ਔਰ ਪਿੱਛੇ ਵੀ ਹੁਣ ਗਾਈਆਂ ਆ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ। ਪਿੱਛੇ ਉਹ ਚੱਕਰ ਜਿਹੜਾ ਉਹ ਹੌਲੀ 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 ਕਰਕੇ ਘੁੰਮ ਰਿਹਾ। ਇਧਰੋਂ ਗਾਵਾਂ ਦੀ ਐਂਟਰੀ ਹੁੰਦੀ ਆ ਉਸ ਬੰਨਿਓ, ਪਰਲੇ ਬੰਨੇ ਸਾਹਮਣੇ ਗੇਟ ਆ, ਉਸ ਤੋਂ ਬਾਅਦ ਫਿਰ ਹੌਲੀ ਹੌਲੀ ਕਰਕੇ ਗਾਵਾਂ ਨੇ ਇਸ ਪਾਸੇ ਆ ਜਾਣਾ, ਉਧਰੋਂ ਐਗਜ਼ਿਟ ਹੋ ਜਾਂਦੀ ਹੈ। ਜਿਹੜੀ ਗਾਂ ਦਾ ਦੁੱਧ ਨਿਕਲ ਗਿਆ, ਦੇਖੋ ਉਸ ਪਾਸਿਓਂ ਇਹ ਚੱਕਰ ਘੁੰਮਣ ਤੱਕ ਦੁੱਧ ਨਿਕਲ ਜਾਣਾ ਔਰ ਮਸ਼ੀਨ ਨੇ ਆਪੇ ਹਟ ਜਾਣਾ ਔਰ ਉਸ ਤੋਂ ਬਾਅਦ ਫਿਰ ਇਹ ਗਾਵਾਂ ਨੇ ਆਪੋ ਆਪਣੇ ਯਾਨੀ ਕਿ ਬੈਕ ਨਿਕਲ ਜਾਣਾ। ਔਰ ਉਹ ਪਿੱਛੇ ਵੀ ਗਾਂ ਇੱਕ ਆ ਇੱਧਰ ਆ ਕੇ ਨਵੀਂ ਗਾਂ ਇਸ ਪਾਸੇ ਲੱਗ ਗਈ ਆ, ਆਪੇ ਮਸ਼ੀਨ ਦੇ ਵਿੱਚ ਫਿੱਟ ਹੋ ਗਈ ਆ ਔਰ ਉਧਰੋਂ ਇੱਕ ਗਾਂ ਹੈ, ਉਹ ਨਿਕਲ ਕੇ ਵਾਪਸ ਚੱਲੀ ਹੈ ਪਰਲੇ ਪਾਸੇ ਜਿਹੜੀ ਚਿੱਟੀ ਔਰ ਕਾਲੇ ਰੰਗ ਦੀ ਗਾਂ ਜਿੱਥੇ ਫੋਕਸ ਹੈ ਕੈਮਰੇ ਦਾ, ਉਹ ਸਾਰੀ ਉਹ ਵਾਪਸ ਨਿਕਲ ਗਈ ਹੈ। ਔਰ ਇਧਰੋਂ ਹੁਣ ਥਣ ਸਾਫ਼ ਕਰਨ ਵਾਸਤੇ ਜਿਹੜਾ ਉਹ ਆਟੋਮੈਟਿਕਲੀ ਪਿੱਛੇ ਪਾਈਪਸ ਲੱਗੀਆਂ ਹੋਈਆਂ ਇਸ ਪਾਸੇ, ਔਰ ਜਦੋਂ ਮਸ਼ੀਨ ਦੇ ਵਿੱਚ ਫਿੱਟ ਹੋਣਾ ਔਰ ਉਸ ਤੋਂ ਬਾਅਦ ਫਿਰ ਇਹ ਪਾਈਪ ਦੇ ਨਾਲ ਆਟੋਮੈਟਿਕਲੀ ਥਣ ਧੋ ਦਿੱਤੇ ਜਾਂਦੇ ਆ। ਫਿਰ ਪ੍ਰੈਸ਼ਰ ਦੇ ਨਾਲ ਵੀ ਥਣ ਇਹਨਾਂ ਦੇ ਵੱਲੋਂ ਧੋ ਦਿੱਤੇ ਜਾਂਦੇ ਆ ਪਾਈਪ ਦੇ ਨਾਲ। ਤਾਂ ਇਸ ਪਾਸੇ ਪਰਲੀ ਗਾਂ ਇੱਕ ਕਾਲੀ ਹੈ, ਉਹਦਾ ਦੁੱਧ ਨਿਕਲ ਗਿਆ ਔਰ ਹੁਣ ਇਹ ਲਾਲ ਗਾਂ ਆ ਕੇ ਆਪਦੀ ਵਾਰੀ ਦਾ ਇੰਤਜ਼ਾਰ ਕਰ ਰਹੀ ਸੀ। ਔਰ ਇਹਨੇ ਜਿਵੇਂ ਮਸ਼ੀਨ ਇਹਦੇ ਸਾਹਮਣੇ ਆਉਣੀ ਹੈ, ਇਹਨੇ ਦਵਾ ਦਵ ਬਿਨਾਂ ਮੌਕਾ ਗਵਾਏ, ਇੱਕ ਸਕਿੰਟ ਦੀ ਵੀ ਦੇਰੀ ਕੀਤੇ ਬਿਨਾਂ ਇਸਨੇ ਵਿੱਚ ਫਿੱਟ ਹੋ ਜਾਣਾ। ਔਰ ਇਸੇ ਤਰੀਕੇ ਨਾਲ ਸਾਰੀਆਂ ਗਾਵਾਂ ਵਾਰੀ ਦਾ ਇੰਤਜ਼ਾਰ ਕਰ ਰਹੀਆਂ। ਔਰ ਹੁਣ ਇਹ ਮਸ਼ੀਨਸ ਜਿਹੜੀਆਂ ਇਹਨਾਂ ਦੇ ਫਿੱਟ ਕੀਤੀਆਂ ਜਾ ਰਹੀਆਂ, ਇਹ ਮਸ਼ੀਨਸ ਇਹਨਾਂ ਦੇ ਥਣਾਂ ਤੇ ਲਾ ਦਿੱਤੀਆਂ ਜਾਂਦੀਆਂ ਔਰ ਇਸ ਪਾਸੇ ਵੀ ਜਿਹੜਾ ਮਸ਼ੀਨ ਲਾ ਕੇ ਥਣ ਦੇ ਉੱਪਰ ਇਹਨਾਂ ਦਾ ਦੁੱਧ ਇਸ ਪਾਸੇ ਨਿਕਲਣਾ ਫਿਰ ਸ਼ੁਰੂ ਹੋ ਜਾਂਦਾ। ਇੱਕ ਟਾਈਮ ਦਾ 16 ਤੋਂ 17 ਲੀਟਰ ਦੁੱਧ ਗਾਈਆਂ ਦਿੰਦੀਆਂ, ਕੋਈ 12 ਲੀਟਰ, ਕਿਸੇ ਦਾ 12 ਤੋਂ ਲੈ ਕੇ 17 ਲੀਟਰ ਤੱਕ ਦੁੱਧ ਇਹਨਾਂ ਗਾਵਾਂ ਦਾ ਹੈਗਾ। ਦੋ ਬਰੀਡਸ ਜਿਹੜੀਆਂ ਨੇ ਮੇਨਲੀ ਹੈਗੀਆਂ, ਜਰਸੀ ਤੇ ਫਰੀਜ਼ਨ ਬਰੀਡ ਆ ਔਰ ਇਸ ਦੇ ਨਾਲ ਹੀ ਇੱਕ ਕ੍ਰਾਸ ਬਰੀਡ ਆ, ਉਹਨੂੰ ਕੀਵੀ ਕ੍ਰਾਸ ਕਿਹਾ ਜਾਂਦਾ। Newzealand ਦੀ ਜਿਹੜੀ ਬਰੀਡ ਆ, ਉਹ ਤਿਆਰ ਕੀਤੀ ਹੋਈ ਬਰੀਡ ਆ। ਤਾਂ ਉਸ ਦਾ ਦੁੱਧ ਜਿਹੜੇ ਉਹ ਲੱਛਣ ਜਿਹੜੇ ਆ ਉਹ ਮਿਕਸ ਆਉਂਦੇ ਆ। ਔਰ ਇੱਥੇ ਜਿਵੇਂ ਹੁਣ ਦੁੱਧ ਜਿਹਦਾ ਨਿਕਲ ਜਾਂਦਾ ਆ, ਇੱਕ ਦੇਖਣ ਵਾਲੀ ਟੈਕਨੀਕ ਆ, ਜਿਵੇਂ ਇਹਨਾਂ ਦਾ ਦੁੱਧ ਨਿਕਲ ਗਿਆ ਤਾਂ ਮਸ਼ੀਨਸ ਨੇ ਆਪੇ ਹਟ ਜਾਣਾ ਔਰ ਮਸ਼ੀਨਸ ਨੇ ਆਪੇ ਹਟ ਜਾਣਾ ਇਹਨਾਂ ਸਾਰੀਆਂ ਗਾਵਾਂ ਦਾ। ਤੇ ਆਹ ਮਸ਼ੀਨ ਵੀ ਹੁਣ ਹਟਣ ਵਾਲੀ ਆ, ਯਾਨੀ ਕਿ ਇੱਥੇ ਕੁ ਜੇ ਆ ਕੇ ਮੈਨੂੰ ਐਸਟੀਮੇਟ ਹੋ ਗਿਆ ਕਿ ਇੱਥੇ ਕੁ ਜੇ ਆ ਕੇ ਇੱਥੋਂ ਤੱਕ ਆਉਂਦੇ ਆਉਂਦੇ ਸਾਰਾ ਦੁੱਧ ਇਹਨਾਂ ਦਾ ਨਿਕਲ ਜਾਂਦਾ ਔਰ ਆਪੇ ਮਸ਼ੀਨ ਨੇ ਫਿਰ ਹਟ ਜਾਣਾ। ਮੇਬੀ ਸ਼ਾਇਦ ਇੱਥੋਂ ਤੱਕ ਆ ਕੇ ਔਰ ਉਹ ਮਸ਼ੀਨ ਜਿਹੜੀ ਹੈ ਉਹ ਨਿਕਲਣ ਵਾਲੀ ਹੈ। ਔਰ ਇਸ ਤਰੀਕੇ ਦੇ ਨਾਲ ਇੰਨੇ ਕੁ ਚੱਕਰ ਦੇ ਵਿੱਚ, ਇੰਨੇ ਕੁ ਪ੍ਰੋਸੈਸ ਦੇ ਵਿੱਚ ਪੂਰੀ ਪ੍ਰੋਸੈਸਿੰਗ ਜਿਹੜੀ ਆ ਉਹ ਕੰਪਲੀਟ ਹੋ ਜਾਂਦੀ ਹੈ। ਤਾਂ ਇਹ ਪੂਰਾ ਪ੍ਰੋਸੈਸ ਆ ਡੇਅਰੀ ਦੇ ਅੰਦਰ ਦਾ ਜਿਹੜਾ ਪ੍ਰੋਸੈਸ ਆ ਔਰ ਇਹ ਪ੍ਰੋਡਕਸ਼ਨ ਇੱਥੋਂ ਤੱਕ ਆ। ਔਰ ਉਸ ਤੋਂ ਬਾਅਦ ਫਿਰ ਅੱਗੇ ਜਿਹੜਾ ਉਹ ਕੰਮਕਾਜ, ਮੇਨਲੀ ਜਿਹੜਾ ਕੰਮਕਾਜ ਆ ਉਹ ਅੱਗੇ ਵੀ ਸ਼ੁਰੂ ਹੁੰਦਾ, ਜਿਵੇਂ ਦੁੱਧ ਤੋਂ ਦਵਾਈਆਂ ਬਣਦੀਆਂ ਜਾਂ ਹੋਰ ਬਹੁਤ ਸਾਰੇ ਪ੍ਰੋਡਕਟਸ ਬਣਦੇ ਆ। ਔਰ ਜਿਵੇਂ ਦੁੱਧ ਨੂੰ ਸਟੋਰ ਕਰਕੇ ਰੱਖ ਲਿਆ ਜਾਂਦਾ ਔਰ ਬਾਕੀ ਦੇ ਜਿਹੜੇ ਡੇਅਰੀ ਪ੍ਰੋਡਕਟ ਬਣਦੇ ਆ ਉਹ ਬਹੁਤ ਮਹਿੰਗੇ ਭਾਅ ਦੇ ਵਿੱਚ ਵੇਚੇ ਜਾਂਦੇ ਆ। ਇਹਨਾਂ ਸਾਰੀਆਂ ਗਾਵਾਂ ਦੇ ਵਿੱਚ ਗਾਵਾਂ ਦਾ ਦੁੱਧ ਚੋ ਲਿਆ ਗਿਆ ਮਸ਼ੀਨ ਦੁਆਰਾ ਔਰ ਉਸ ਤੋਂ ਬਾਅਦ ਫਿਰ ਅੱਗੇ ਐਗਜ਼ਿਟ ਹੋ ਜਾਣਾ।
ਅੱਗੇ ਸਪਰੇਅ ਹੁੰਦੀ ਹੈ। ਤਾਂ ਸਾਰਾ ਆਟੋਮੈਟਿਕਲੀ ਆ। ਇਸ ਪਾਸੇ ਵੀ ਸਵਿਚ ਲੱਗੇ ਹੋਏ ਆ, ਇਸ ਪਾਸੇ ਸਵਿਚ ਲੱਗੇ ਹੋਏ ਆ। ਤਾਂ ਇੱਥੇ ਆ ਕੇ ਪੂਰਾ ਪ੍ਰੋਸੈਸ ਕੰਪਲੀਟ ਹੋ ਜਾਂਦਾ ਔਰ ਸਪਰੇਅ ਹੋ ਰਹੀ ਹੈ ਥਣਾਂ ਦੇ ਉੱਪਰ, ਸਪਰੇਅ ਹੋ ਰਹੀ ਹੈ ਥਣਾਂ ਦੇ ਉੱਪਰ। ਔਰ ਇੱਥੋਂ ਹੁਣ ਇਸ ਗਾਂ ਨੇ ਐਗਜ਼ਿਟ ਹੋ ਜਾਣਾ, ਇਸ ਪਾਸੇ ਐਗਜ਼ਿਟ ਹੋ ਜਾਣਾ। ਆ ਇੱਥੇ ਦੇਖੋ, ਆ ਥੱਲੇ ਮਸ਼ੀਨ ਲੱਗੀ ਹੈ। ਥੱਲੇ ਮਸ਼ੀਨ ਜਿਹੜੀ ਹੈ ਉਹਨੇ ਥਣਾਂ ਦੇ ਉੱਪਰ ਪ੍ਰੈਸ਼ਰ ਮਾਰਨਾ ਬਿਲਕੁਲ ਥੱਲੇ। ਆਹ ਦੇਖੋ, ਜਿਵੇਂ ਸਾਹਮਣੇ ਆਉਂਦੀ ਹੈ ਸੈਂਸਰ ਦੇ ਟੱਚ ਦੇ ਵਿੱਚ, ਸੈਂਸਰ ਦੇ ਸੰਪਰਕ ਦੇ ਵਿੱਚ ਗਾਂ ਆਉਂਦੀ ਹੈ ਔਰ ਉਸ ਤੋਂ ਬਾਅਦ ਫਿਰ ਇੱਥੋਂ ਤੁਸੀਂ ਦੇਖੋਗੇ ਫੁਹਾਰੇ ਵੱਜਦੇ ਆ, ਸਾਹਮਣੇ ਫੁਹਾਰੇ ਵੱਜਣੇ ਸ਼ੁਰੂ ਹੋ ਜਾਂਦੇ ਆ ਔਰ ਫਿਰ ਦੁੱਧ ਜਿਨ੍ਹਾਂ ਦਾ ਨਿਕਲ ਜਾਂਦਾ ਉਹਨਾਂ ਦੇ ਥਣਾਂ ਤੇ ਫੁਹਾਰਾ ਵੱਜ ਜਾਂਦਾ ਔਰ ਗਾਵਾਂ ਆਪਣੀ ਵਾਰੀ ਦੇ ਹਿਸਾਬ ਨਾਲ, ਜਿਹਦੀ ਵਾਰੀ ਕੰਪਲੀਟ ਹੋ ਜਾਂਦੀ ਹੈ, ਯਾਨੀ ਜਿਨ੍ਹਾਂ ਦਾ ਦੁੱਧ ਨਿਕਲ ਜਾਂਦਾ, ਉਹ ਗਾਵਾਂ ਫਿਰ ਇਸ ਪੂਰੇ ਪ੍ਰੋਸੈਸ ਚੋਂ, ਇਸ ਪੂਰੀ ਮਸ਼ੀਨ ਦੇ ਵਿੱਚੋਂ ਆਊਟ ਹੋ ਜਾਂਦੀਆਂ। ਹਾਲਾਂਕਿ ਹੁਣ ਮੈਨੂੰ ਥੋੜਾ ਜਿਹਾ ਇਸ ਚੀਜ਼ ਦਾ ਵੀ ਡਰ ਲੱਗ ਰਿਹਾ ਕਿ ਕਿਤੇ ਕਰੰਟ ਕਰੰਟ ਤਾਂ ਹੈ ਨਹੀਂ ਇੱਥੇ ਹੋਰ ਕਿਤੇ ਆਪਾਂ ਨੂੰ ਕਿਤੇ। ਔਰ ਜਿੰਨਾ ਜਿੰਨਾ ਦਾ ਦੁੱਧ ਨਿਕਲ ਗਿਆ, ਦੁੱਧ ਚੋ ਲਿਆ ਗਿਆ, ਉਹ ਸਾਰੀਆਂ ਗਾਈਆਂ ਇਸ ਵੇ ਤੋਂ, ਇਸ ਰਸਤੇ ਤੋਂ ਆਊਟ ਹੋ ਜਾਂਦੀਆਂ, ਇਸ ਰਸਤੇ ਥਾਣੀ ਬਾਹਰ ਨਿਕਲ ਜਾਂਦੀਆਂ। ਔਰ ਕੰਮ ਸਾਰਾ ਦਿਨ ਕਰਨਾ ਪੈਂਦਾ, ਬਹੁਤ ਜ਼ਿਆਦਾ ਕੰਮ ਹੁੰਦਾ, ਕਿਉਂਕਿ ਮੈਂ ਲਗਾਤਾਰ Newzealand ਦੀ ਲਾਈਫ ਦੇਖ ਰਿਹਾ ਕਿ ਕੰਮ ਕਿਸ ਤਰੀਕੇ ਦੇ ਨਾਲ ਹੁੰਦਾ, ਕਿਹੜੀ ਟੈਕਨੀਕ ਨਾਲ ਹੁੰਦਾ, ਕਿਵੇਂ ਕੰਮ ਕਰਨਾ ਪੈਂਦਾ। ਤਾਂ ਆਓ ਇੱਕ ਵਾਰ ਇੱਧਰ ਵੀ ਦਿਖਾਈਏ। ਇੱਧਰੋਂ ਗਾਈਆਂ ਆਈਆਂ ਔਰ ਸਾਹਮਣੇ ਉਧਰ ਜਾ ਰਹੀਆਂ ਵਾਪਸ, ਸਾਹਮਣੇ ਵਾਪਸ ਜਾ ਰਹੀਆਂ। ਇੱਕ ਹਲਕਾ ਜਿਹਾ ਅਸੀਂ ਵਿਊ ਤੁਹਾਨੂੰ ਦਿਖਾ ਦਿੰਦੇ ਹਾਂ। ਇਧਰ ਜਾ ਕੇ ਉਹ ਪਰਲੇ ਬੰਨੇ ਉਹ ਸਾਹਮਣੇ ਉਧਰ ਜਾ ਰਹੀਆਂ ਜਿੱਥੇ ਇਹਨਾਂ ਦਾ ਅੱਜ ਦਾ ਇੰਤਜ਼ਾਮ ਹੈ, ਯਾਨੀ ਕਿ ਅੱਡ ਅੱਡ ਰੂਟ, ਅੱਡ ਅੱਡ ਜਗ੍ਹਾ ਵੰਡੀ ਹੋਈ ਆ। ਕਾਫੀ ਸੈਂਕੜੇ ਹੈਕਟੇਅਰ ਦੇ ਵਿੱਚ ਇਹ ਪਲਾਂਟ ਹੈਗਾ ਔਰ ਉਹ ਸਾਹਮਣੇ ਗਾਈਆਂ ਜਾ ਰਹੀਆਂ ਜਿਨ੍ਹਾਂ ਦਾ ਦੁੱਧ ਨਿਕਲ ਗਿਆ, ਹੁਣ ਇਹਨਾਂ ਨੇ ਅਗਲੇ ਬੰਨੇ ਚਰਨ ਵਾਸਤੇ ਜਾਣਾ। ਅੱਡ ਅੱਡ ਪਲਾਂਟ ਵੰਡੇ ਹੋਏ ਆ, ਬਕਾਇਦਾ ਤੌਰ ਤੇ ਸਾਰੇ ਪਾਸੇ ਕਰੰਟ ਵਾਲੀਆਂ ਤਾਰਾਂ ਦੀ ਤਾਰਬੰਦੀ ਕੀਤੀ ਹੋਈ ਆ। ਤਾਂ ਇਹਨਾਂ ਦਾ ਏਰੀਆ ਵੰਡਿਆ ਹੋਇਆ ਕਿ ਅੱਜ ਫਲਾਨੇ ਏਰੀਆ ਦੇ ਵਿੱਚ ਅੱਜ ਇੰਨੇ ਨੰਬਰ ਅਲਾਟ ਕੀਤੇ ਹੋਏ ਆ ਕਿ ਅੱਜ ਇੰਨੇ ਨੰਬਰ ਕਿੱਲੇ ਦੇ ਵਿੱਚ ਜਾਣਾ, ਅੱਜ ਇੰਨੇ ਨੰਬਰ ਏਰੀਆ ਦੇ ਵਿੱਚ ਜਾਣਾ। ਤਾਂ ਇਹ ਡੇਅਰੀ ਫਾਰਮਿੰਗ ਦਾ ਪੂਰਾ ਪ੍ਰੋਸੈਸ ਆ। ਔਰ ਇਸ ਤੋਂ ਬਾਅਦ ਫਿਰ ਮਿਲਕ ਦੀ ਜਿਹੜੀ ਪ੍ਰੋਡਕਸ਼ਨ ਹੁੰਦੀ ਹੈ ਇੱਧਰ ਹੁੰਦੀ ਹੈ। ਇਸ ਪਾਸੇ ਦੁੱਧ ਜਿਹੜਾ ਉਹ ਸਾਰਾ ਸਟੋਰ ਹੋ ਜਾਂਦਾ, ਦੁੱਧ ਸਾਰਾ ਸਟੋਰ ਹੋ ਜਾਂਦਾ ਇਸ ਪਾਸੇ। ਔਰ ਉਸ ਤੋਂ ਬਾਅਦ ਫਿਰ ਜਦੋਂ 2 ਕੁ ਦਿਨਾਂ ਬਾਅਦ ਆਉਂਦੇ ਆ ਕੰਪਨੀ ਵਾਲੇ ਔਰ ਉਹ ਫਿਰ ਸਾਰਾ ਦੁੱਧ ਲੈ ਜਾਂਦੇ ਆ ਇੱਥੋਂ ਸਟੋਰ ਕਰਕੇ ਵੱਡੇ ਵੱਡੇ ਟੈਂਕਰਸ ਦੇ ਵਿੱਚ ਉਹ ਸਾਰਾ ਦੁੱਧ ਸਟੋਰ ਹੋ ਕੇ ਲਿਜਾਇਆ ਜਾਂਦਾ। ਤਾਂ ਬਕਾਇਦਾ ਤੌਰ ਤੇ ਜਿਵੇਂ ਇੱਕ ਦਿਨ ਦੁੱਧ ਅੱਜ ਕੱਢ ਲਿਆ ਔਰ ਜੇ ਕੱਲ ਨੂੰ ਉਹਨਾਂ ਨੇ ਆਉਣਾ ਤਾਂ ਫਿਰ ਉਹ ਪ੍ਰੋਪਰ ਤਰੀਕੇ ਨਾਲ ਟੈਂਪਰੇਚਰ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਂਦਾ ਔਰ ਪੂਰੀ
ਗਾਈਆਂ ਦਾ ਫੂਡ।
ਇੱਥੇ ਗਾਈਆਂ ਦਾ ਫੂਡ ਸਟੋਰ ਹੁੰਦਾ, ਇੱਥੇ ਫੂਡ ਸਟੋਰ ਹੁੰਦਾ ਗਾਈਆਂ ਦਾ। ਪ੍ਰੋਪਰ ਤਰੀਕੇ ਦੇ ਨਾਲ ਫੂਡ ਸਟੋਰ ਕਰਕੇ ਫਿਰ ਸਾਰਾ ਕੱਲੀ ਕੱਲੀ ਚੀਜ਼ ਨਾਪੀ ਤੋਲੀ ਜਾਂਦੀ ਹੈ। ਕੱਲਾ ਕੱਲੀ ਚੀਜ਼ ਜਿਹੜਾ ਉਹ ਪੈਮਾਨੇ ਜਿਹੜੇ ਆ, ਉਹਨਾਂ ਦਾ ਖਾਸ ਤੌਰ ਤੇ ਖਿਆਲ ਰੱਖਿਆ ਜਾਂਦਾ ਹੈ। ਕੱਲੀ ਕੱਲੀ ਚੀਜ਼ ਫਰੈਸ਼ ਹੈ, ਕੱਲੇ ਕੱਲੇ ਨਾਪ ਤੋਲ ਕੇ ਚੀਜ਼ ਪਾਈ ਜਾਂਦੀ ਹੈ। ਜਿਹੜੇ ਛੋਟੇ ਛੋਟੇ ਕੱਟੇ ਵੱਛੇ, ਜਿਹੜੇ ਵੱਛੇ ਵੱਛੀਆਂ ਨੇ, ਔਰ ਉਹਨਾਂ ਦੇ ਲਈ ਅਲੱਗ ਤੋਂ ਸ਼ੈੱਡ ਬਣੇ ਹੋਏ ਆ। ਤਾਂ ਗਾਈਆਂ ਦਾ ਕੰਮ ਇੰਨਾ ਕੁ ਹੈ ਕਿ ਇਹ ਬੱਚੇ ਨੂੰ ਜਨਮ ਦਿੰਦੀਆਂ, ਪਰ ਦੁੱਧ ਸ਼ਾਇਦ ਉਹਨਾਂ ਦੇ ਨਸੀਬ 'ਚ ਨਹੀਂ ਹੁੰਦਾ। ਇਹਨਾਂ ਦੇ ਵਿੱਚ ਦੀ ਆਉਂਦਾ। ਜਿੰਨੀ ਕੁ ਜਾਣਕਾਰੀ ਹੈਗੀ ਤੁਸੀਂ ਬਰੀਫ ਕਰ ਦਿਓ, ਬਰੀਫ ਕਰ ਦਿਓ ਤੁਸੀਂ।
ਇਹ ਸਾਰਾ ਅੰਦਰ ਪਲਾਂਟ ਦਾ ਸਿਸਟਮ ਅੰਦਰ ਲੱਗਿਆ ਹੋਇਆ। ਅੰਦਰੋਂ ਜਦੋਂ ਦੁੱਧ ਅੰਦਰ ਆਉਂਦਾ, ਫਿਰ ਫਿਲਟਰੇਸ਼ਨ ਦੇ ਪ੍ਰੋਸੈਸ ਪੂਰਾ ਫਿਲਟਰ ਹੁੰਦਾ। ਫਿਰ ਅੰਦਰ ਕੂਲਿੰਗ ਵਾਲੇ ਸਿਸਟਮ ਲੱਗੇ ਹੋਏ ਆ। ਦੁੱਧ ਨੂੰ 3 ਡਿਗਰੀ ਤੇ ਪੂਰਾ ਕੂਲ ਕਰਕੇ ਸਾਰਾ ਦੁੱਧ ਇਹਦੇ ਵਿੱਚ ਸਟੋਰ ਹੋ ਜਾਂਦਾ।
ਇਹਦੇ ਵਿੱਚ ਸਟੋਰ ਹੋ ਜਾਂਦਾ, ਇਹਦੇ ਵਿੱਚ ਸਾਰਾ ਦੁੱਧ ਫਿਰ ਸਟੋਰ ਹੋ ਜਾਂਦਾ ਔਰ ਇੱਥੋਂ ਹੀ ਆਉਣਾ ਔਰ ਇੱਥੇ ਟੈਂਕਰ ਇਸ ਪਾਈਪ ਦੇ ਨਾਲ ਲੱਗਣਾ। ਥੱਲੇ ਰੱਖਿਓ। ਇਹ ਟੈਂਕਰ ਆ ਔਰ ਇਸ ਟੈਂਕਰ ਦੇ ਅੰਦਰ ਸਾਰਾ ਜਦੋਂ ਸਟੋਰ ਹੋ ਜਾਣਾ ਔਰ ਇਸ ਟੈਂਕਰ ਦੇ ਵਿੱਚ ਇੱਥੋਂ ਪਾਈਪ ਲੱਗ ਜਾਣੀ, ਇੱਥੋਂ ਪਾਈਪ ਲੱਗ ਜਾਣੀ ਹੈ। ਇੱਧਰ ਆ ਦਿਖਾ ਵੀ ਦਿਓ ਜਰਾ। ਇੱਥੋਂ ਪਾਈਪ ਲੱਗਣੀ ਹੈ ਸਿੱਧੀ ਟੈਂਕਰ ਦੇ।
ਤੁਸੀਂ ਹੱਥ ਲਾ ਕੇ ਦੇਖੋ, 6.2 ਡਿਗਰੀ ਤੇ ਪੂਰਾ ਚਿਲ।
ਹਾਂ, 6.2 ਡਿਗਰੀ ਟੈਂਪਰੇਚਰ ਤੇ ਪੂਰਾ ਠੰਡਾ। 700 ਦੇ ਕਰੀਬ ਗਾਈਆਂ ਇਸ ਫਾਰਮ ਦੇ ਉੱਪਰ ਹੈਗੀਆਂ ਔਰ ਕੱਲੀ ਕੱਲੀ ਚੀਜ਼, ਸਾਰਾ ਕੰਮ ਮਸ਼ੀਨੀ ਹੈ, ਸਾਰਾ ਮਸ਼ੀਨ ਦੇ ਨਾਲ ਕੰਮ ਹੁੰਦਾ ਹੈ ਔਰ ਅੱਡ ਅੱਡ ਪਲਾਂਟ ਵੰਡੇ ਹੋਏ ਆ, ਅੱਡ ਅੱਡ ਏਰੀਏ ਦੇ ਵਿੱਚ। ਅੱਜ ਗਾਂ ਇਸ ਪਾਸੇ ਚਰਨ ਜਾਊਗੀ, ਕੱਲ੍ਹ ਨੂੰ ਦੂਜੇ ਪਾਸੇ ਜਾਊਗੀ। ਤਾਂ ਹਜ਼ਾਰਾਂ ਜੋ ਬਕਾਇਦਾ ਤੌਰ ਤੇ ਇੱਕ ਚੀਜ਼ ਹੋਰ, ਇਹ ਫੋਰ ਵੀਲਰ ਇਸ ਤਰ੍ਹਾਂ ਦੇ ਸਾਧਨਾਂ ਦਾ ਇਸਤੇਮਾਲ ਕੀਤਾ ਜਾਂਦਾ ਕਿਉਂਕਿ ਇਹ ਫਾਰਮ ਜਿਹੜਾ ਬਹੁਤ ਲੰਬਾ ਚੌੜਾ ਔਰ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਵੀ ਹੈ ਤਾਂ ਕਾਫੀ ਟਾਈਮ ਲੱਗ ਜਾਂਦਾ। ਤਾਂ ਇਸ ਕਰਕੇ ਜ਼ਿਆਦਾ ਟਾਈਮ ਵੇਸਟ ਨਾ ਹੋਵੇ, ਇਹਦੇ ਲਈ ਫਿਰ ਇਸ ਤਰ੍ਹਾਂ ਦੇ ਫੋਰ ਵੀਲਰ ਘਾਹ ਦੇ ਉੱਪਰ ਵੀ ਬਹੁਤ ਭੱਜਦੇ ਆ ਇਹ। ਮੈਂ ਟਰਾਈ ਵੀ ਕੀਤਾ, ਘਾਹ ਦੇ ਉੱਪਰ ਭੱਜਦੇ ਆ ਫਿਰ। ਹਾਲਾਂਕਿ ਟ੍ਰੇਨਿੰਗ ਦੀ ਜ਼ਰੂਰ ਲੋੜ ਹੁੰਦੀ ਆ। ਔਰ ਜਿਹੜੇ ਬੱਚਿਆਂ ਨੂੰ ਦੁੱਧ ਪਿਆਉਣਾ, ਬੱਚੇ ਵੱਛੀਆਂ ਨੂੰ, ਔਰ ਉਹ ਫਿਰ ਇਹਦੇ ਥਰੂ ਪਿਆਇਆ ਜਾਂਦਾ, ਇਹਦੇ ਵਿੱਚ ਪਾ ਲਿਆ ਜਾਂਦਾ, ਇਹਦੇ ਵਿੱਚ ਫੀਡ ਵੀ ਪਾ ਲਈ ਜਾਂਦੀ ਹੈ ਜਾਂ ਜੋ ਵੀ ਉਹਨਾਂ ਦਾ ਖਾਣ ਪੀਣ ਦਾ ਇੰਤਜ਼ਾਮ ਆ, ਉਹ ਸਾਰਾ ਇਹਦੇ ਵਿੱਚ ਕਰਕੇ ਫਿਰ ਆ ਅੱਡ ਅੱਡ ਡੱਬੇ ਵੰਡੇ ਹੋਏ ਆ। ਇਹਦੇ ਵਿੱਚੋਂ ਅੱਡ ਅੱਡ ਡੱਬੇ ਲੱਗੇ ਹੋਏ ਆ, ਫਿਰ ਉਹਨਾਂ ਦੇ ਨੇੜੇ ਹੋ ਜਾਣਾ। ਤਾਂ ਨਿੱਪਲਸ ਲੱਗੀਆਂ ਹੋਈਆਂ ਇੱਥੇ, ਆ ਨਿੱਪਲਸ ਲੱਗੀਆਂ, ਇਹਨਾਂ ਦੇ ਨਾਲੋਂ ਆਪੇ ਜੋ ਵੱਛੇ ਵੱਛੀਆਂ ਨੇ ਉਹ ਦੁੱਧ ਚੁੰਘਦੇ ਰਹਿੰਦੇ ਆ। ਸਾਰੀਆਂ ਗਾਵਾਂ ਹੀ ਆ, ਮੈਂ ਪਹਿਲਾਂ ਜ਼ਿਕਰ ਕੀਤਾ, ਜਰਸੀ ਬਰੀਡ ਆ, ਇਹਦੇ ਨਾਲ ਫਰੀਜ਼ਨ ਆ, ਇੱਕ ਕੀਵੀ ਕ੍ਰਾਸ ਆ, ਜਿਹੜਾ ਇਹਨਾਂ ਦਾ ਦੋਵਾਂ ਦਾ ਸੁਮੇਲ ਕਹਿ ਸਕਦੇ ਆ ਅਸੀਂ। ਤਾਂ ਇਸ ਤਰੀਕੇ ਦੇ ਨਾਲ ਨਵੀਂ ਟੈਕਨੋਲੋਜੀ ਵੀ ਡਿਵੈਲਪ ਕਰ ਰਿਹਾ Newzealand ਲਗਾਤਾਰ ਡੇਅਰੀ ਫਾਰਮਿੰਗ ਦੇ ਵਿੱਚ।
ਗਰੋ ਕਰ ਰਿਹਾ। ਔਰ ਉੱਥੇ ਹੀ ਜਿਹੜੇ ਡੇਅਰੀ ਪ੍ਰੋਡਕਟ ਆ, ਉਹਨਾਂ ਦੇ ਵੀ ਖਾਸ ਤੌਰ ਤੇ, ਕਿਉਂਕਿ ਕੈਪਸੂਲ ਬਣ ਰਹੇ ਆ, ਖਾਸ ਤੌਰ ਤੇ ਮੈਡੀਸਿਨ ਦੇ ਵਿੱਚ ਦੁੱਧ ਦਾ ਜ਼ਿਆਦਾ ਇਸਤੇਮਾਲ ਕੀਤਾ ਜਾ ਰਿਹਾ, ਪਰ ਗਰਾਊਂਡ ਤੇ ਦੁੱਧ ਪ੍ਰੋਡਿਊਸ ਕਿੱਦਾਂ ਹੁੰਦਾ, ਸਾਡੀ ਕੋਸ਼ਿਸ਼ ਇਹ ਸੀ ਦਿਖਾਉਣ ਦੀ ਕਿ ਦੁੱਧ ਪ੍ਰੋਡਿਊਸ ਕਿਸ ਤਰੀਕੇ ਨਾਲ ਹੁੰਦਾ। ਹੋਰ ਵੀ ਨਵੀਂ ਅਪਡੇਟਸ ਜਿਹੜੀ ਆ, ਉਹ ਅਸੀਂ ਇਹਦੇ ਵਿੱਚ ਐਡ ਆਨ ਜ਼ਰੂਰ ਕਰਾਂਗੇ। ਦੂਰ ਤੱਕ ਇਹ ਜੰਗਲਾਂ ਦੇ ਵਿੱਚ ਡੇਰੇ ਲਾਏ ਆ ਪੰਜਾਬੀਆਂ ਨੇ ਆ ਕੇ, ਪੰਜਾਬੀਆਂ ਦਾ ਫਾਰਮ ਆ ਇਹ। ਹਾਲਾਂਕਿ ਲੋਕੇਸ਼ਨ ਜਿਹੜੀ ਉਹ ਪੂਰੇ Newzealand ਦੇ ਵਿੱਚ ਇਸੇ ਤਰੀਕੇ ਦੇ ਨਾਲ ਅੱਡ ਅੱਡ ਫਾਰਮ ਆ, ਪਰ ਇਹ ਵੱਡੇ ਵੱਡੇ ਕਈ ਫਾਰਮ ਆ। ਇੱਕ ਬਹੁਤ ਵੱਡਾ ਫਾਰਮ ਆ, ਸੈਂਕੜੇ ਕਿੱਲਿਆਂ ਦੇ ਵਿੱਚ ਇਹ ਫਾਰਮ ਆ। ਔਰ ਜਿਵੇਂ ਜਿਵੇਂ ਗਾਈਆਂ ਨਿਕਲ ਰਹੀਆਂ ਇਧਰੋਂ, ਫਿਰ ਉਧਰ ਨੂੰ ਜਾ ਰਹੀਆਂ ਔਰ ਉਸ ਤੋਂ ਬਾਅਦ ਫਿਰ ਆਪੋ ਆਪਣੇ ਰਸਤੇ ਨਾਪ ਲੈਂਦੀਆਂ, ਸਿੱਧੀਆਂ ਅੱਗੇ ਜਾ ਰਹੀਆਂ। ਅੱਗੇ ਫਿਰ ਉਹਨਾਂ ਦੇ ਅੱਜ ਖਾਣੇ ਦਾਣੇ ਦਾ ਇੰਤਜ਼ਾਮ, ਯਾਨੀ ਕਿ ਘਾਹ ਚਰਨ ਦਾ ਇੰਤਜ਼ਾਮ ਇਹਨਾਂ ਦਾ ਇਸ ਪਾਸੇ ਆ। ਸਾਈਡਾਂ ਤੇ ਕਰੰਟ ਵਾਲੀਆਂ ਤਾਰਾਂ ਲੱਗੀਆਂ ਹੋਈਆਂ ਔਰ ਜੇ ਕੋਈ ਅੰਦਰ ਜਾਣ ਦੀ ਨਾਲ ਕੋਸ਼ਿਸ਼ ਕਰਦੀ ਹੈ ਤਾਂ ਫਿਰ ਉਸ ਤੋਂ ਬਾਅਦ ਉਹਨੂੰ ਝਟਕਾ ਪੈਂਦਾ, ਝਟਕਾ ਹਲਕਾ ਜਿਹਾ ਲੱਗਦਾ। ਔਰ ਇੱਧਰ ਵੀ ਨੇੜੇ ਤੇੜੇ ਜਿਹੜਾ ਕਰੰਟ ਵਾਲੀਆਂ ਤਾਰਾਂ ਲੱਗੀਆਂ ਹੋਈਆਂ, ਇਸ ਪਾਸੇ ਕਰੰਟ ਵਾਲੀਆਂ ਤਾਰਾਂ ਲੱਗੀਆਂ ਹੋਈਆਂ, ਵਾਇਰਸ ਪ੍ਰੋਪਰ ਵਾਇਰਿੰਗ ਹੋਈ ਹੋਈ ਆ ਔਰ ਨਾ ਇੱਧਰ ਜਾ ਸਕਦੀ ਨਾ ਉੱਧਰ ਜਾ ਸਕਦੀ, ਸਿੱਧਾ ਸਟ੍ਰੇਟ ਇਹਨਾਂ ਨੇ ਆਪਦੇ ਰਸਤੇ ਤੇ ਜਾਣਾ। ਜਦੋਂ ਨਵੀਆਂ ਹੁੰਦੀਆਂ, ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ, ਫਿਰ ਜਦੋਂ ਗਾਈਆਂ ਇੱਕ ਦੂਸਰੇ ਨੂੰ ਦੇਖਦੀਆਂ, ਫਿਰ ਉਹ ਵੀ ਉਸੇ ਹਿਸਾਬ ਨਾਲ ਉਸੇ ਸਿਸਟਮ ਦੇ ਵਿੱਚ ਢਲ ਜਾਂਦੀਆਂ। ਔਰ ਇਸ ਤਰੀਕੇ ਦੇ ਨਾਲ ਇਹ ਡੇਅਰੀ ਫਾਰਮਸ ਦਾ ਕੰਮ ਚੱਲ ਰਿਹਾ Newzealand ਦੇ ਵਿੱਚ। ਇਸ ਤਰੀਕੇ ਨਾਲ ਮਿਲਕ ਪ੍ਰੋਡਕਸ਼ਨ ਦਾ ਕੰਮ Newzealand ਦੇ ਵਿੱਚ ਚੱਲ ਰਿਹਾ। ਵਿਦੇਸ਼ਾਂ 'ਚ ਆ ਕੇ ਡਾਲਰ ਸੌਖੇ ਨਹੀਂ ਬਣਦੇ, ਹੱਡ ਤੋੜ ਕੇ ਐਵੇਂ ਮਿਹਨਤ ਕਰਨੀ ਪੈਂਦੀ ਹੈ। ਸਾਰਾ ਦਿਨ ਕਿਸ ਤਰੀਕੇ ਦੇ ਨਾਲ ਗਾਵਾਂ ਦੇ ਵਿੱਚ ਨਿਕਲ ਜਾਂਦਾ ਹੈ, ਉਹ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸਾਰਾ ਦਿਨ ਕਿਸ ਤਰੀਕੇ ਦੇ ਨਾਲ ਇਹਨਾਂ ਗਾਈਆਂ ਨੂੰ ਫੀਡ ਕਰਨਾ ਪੈਂਦਾ, ਇਹਨਾਂ ਨੂੰ ਚਰਾਉਣਾ ਪੈਂਦਾ ਔਰ ਉਸ ਤੋਂ ਬਾਅਦ ਫਿਰ ਡਾਲਰਾਂ ਦੇ ਗੱਫਿਆਂ ਦੇ ਵਿੱਚ ਹੱਥ ਪੈਂਦਾ। ਇੱਥੇ ਡਾਲਰ ਰੁੱਖਾਂ ਨੂੰ ਨਹੀਂ ਲੱਗਦੇ। ਪੰਜਾਬੀਆਂ ਨੇ ਆ ਕੇ ਇਸ Newzealand ਦੇ ਜੰਗਲਾਂ ਵਾਲੇ ਇਲਾਕੇ ਨੂੰ ਆਬਾਦ ਕੀਤਾ।